ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਤੁਹਾਡੇ ਲਈ ਬਹੁਤ ਸੋਹਣੇ ਸੂਟ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਲੈ ਕੇ ਆਏ ਹਾਂ। ਦੇਖੋ ਜੀ, ਚੈੱਕ ਕਰ ਸਕਦੇ ਹੋ ਤੁਸੀਂ ਸੂਟ। ਇਹ ਹੈਗਾ first suit, all over suit ਰਹਿਣ ਵਾਲਾ, ਪੂਰਾ 5 ਮੀਟਰ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਕੈਮਰਿਕ ਦਾ ਸੂਟ ਰਹੂਗਾ ਜੀ। ਦੇਖੋ, ਬਹੁਤ ਸੌਫਟ ਕੱਪੜਾ ਹੋਊਗਾ ਤੇ ਪ੍ਰਾਈਸ ਬਹੁਤ ਹੀ ਜ਼ਿਆਦਾ ਘੱਟ ਹੋਊਗਾ। ਦੁਪੱਟਾ ਨਾਲ ਮਿਲੂਗਾ ਜੀ। ਦੁਪੱਟਾ ਚੈੱਕ ਕਰਵਾ ਦਿੰਦੇ ਹਾਂ ਤੁਹਾਨੂੰ। ਆਹ ਹੈਗਾ ਜੀ ਇਹਦਾ ਦੁਪੱਟਾ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੂਗਾ ਤੇ ਪ੍ਰਾਈਸ ਇਹਦਾ ਮਿਲੂਗਾ ਸਿਰਫ ਔਰ ਸਿਰਫ 350, 350 ਰੁਪਏ। ਸ਼ਿਪਿੰਗ ਜੀ ਇਹਦੀ ਐਕਸਟਰਾ ਹੋਊ। ਆਹ ਹੈਗਾ ਜੀ ਸੈਕੰਡ ਸੂਟ। ਕਲਰ ਇਹਦਾ ਵੀ ਬਹੁਤ ਜ਼ਿਆਦਾ ਪਿਆਰਾ, ਚਾਰ ਕਲਰ ਨੇ ਇਹਦੇ ਵਿੱਚ ਆਪਣੇ ਕੋਲੇ। ਸਿਰਫ ਔਰ ਸਿਰਫ 350 ਦੇ ਵਿੱਚ ਇਹਦੀ ਬੁਕਿੰਗ ਹੋਊਗੀ ਤੇ ਸ਼ਿਪਿੰਗ 60 ਰੁਪਏ ਐਕਸਟਰਾ ਹੋਏਗੀ। ਪ੍ਰੋਪਰ ਕੱਟ ਮਿਲੇਗੀ ਤੇ ਗਰਮੀਆਂ 'ਚ ਪਾਉਣ ਵਾਲਾ ਬਹੁਤ ਸੋਹਣਾ ਸੂਟ ਹੈ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਦੁਪੱਟਾ ਵੀ ਬਹੁਤ ਸੋਹਣਾ। ਅਕੋਰਡਿੰਗ ਟੂ ਪ੍ਰਾਈਜ਼ ਤੁਹਾਨੂੰ ਬਹੁਤ ਵਧੀਆ ਚੀਜ਼ ਮਿਲ ਰਹੀ ਹੈ। ਆਹ ਹੈਗਾ ਜੀ ਇਹਦਾ ਨੈਕਸਟ ਕਲਰ। ਕਲਰ ਸਾਰੇ ਬਹੁਤ ਜ਼ਿਆਦਾ ਸੋਹਣੇ ਨੇ। ਆਹ ਹੈਗਾ ਜੀ ਇਹਦਾ ਦੁਪੱਟਾ। ਹੁਣ ਤੁਸੀਂ ਜਲਦੀ ਜਲਦੀ ਇਹਨਾਂ ਦੀ ਬੁਕਿੰਗ ਕਰਵਾਓ ਤੇ ਇੱਕ ਕਲਰ ਹੋਰ ਰਹਿ ਗਿਆ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਆਹ ਹੈਗਾ ਜੀ ਇਹਦਾ ਲਾਸਟ ਕਲਰ। ਤੁਸੀਂ ਇੱਕ ਇੱਕ ਪੀਸ ਲੈ ਸਕਦੇ ਹੋ, ਚਾਹੇ ਦੋ ਦੋ। ਡਿਜ਼ਾਈਨਿੰਗ ਆਪਣੇ ਕੋਲੇ ਸੇਮ ਆ ਤੇ ਇੱਕ ਨਾਲ ਦੇ ਤੁਸੀਂ ਸੂਟ ਕਿੰਨੇ ਵੀ ਲੈ ਸਕਦੇ ਹੋ। ਸਿਰਫ ਔਰ ਸਿਰਫ 350। ਹੁਣ ਜਲਦੀ ਜਲਦੀ ਤੁਸੀਂ ਇਹਨਾਂ ਦੀ ਬੁਕਿੰਗ ਕਰਵਾਓ ਜੀ, ਕਿਉਂਕਿ ਰੰਗ, ਡਿਜ਼ਾਈਨ, ਪ੍ਰਾਈਸ ਸਾਰਾ ਕੁਝ ਬਹੁਤ ਸੋਹਣਾ। ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਧੰਨਵਾਦ ਜੀ।